ਸਮਾਂ ਤਾਂ ਤੇਰੇ ਕੋਲ ਵੀ 1.5 ਸਾਲ ਰਹਿ ਗਿਆ, 1.5 ਸਾਲਾਂ ਬਾਅਦ ਤਾਂ ਝੱਗੇ ਵੀ ਲਾਹ ਕੇ ਤੇਰੇ ਅਸੀਂ ਰੱਖ ਲੈਣੇ ਆ, ਤਾਂ ਲੱਭਣਾ ਤੇਰੇ ਕੋਲ ਵੀ ਕੁਛ ਨਹੀਂਗਾ। ਤਾਂ ਇਹ ਹਿਸਾਬ ਲਾ ਲਿਓ, ਕਾਪੀ ਤੇ ਪੈਨ ਜਿਹੜੇ ਛੱਡ ਕੇ ਜੇ ਅਸੀਂ ਤੇਰੇ ਵੱਲ ਮੂੰਹ ਕਰ ਲਿਆ, ਤੈਨੂੰ ਭੱਜਣ ਦੀ ਜਗ੍ਹਾ ਨਹੀਂ ਮਿਲਣੀ। ਕੋਈ ਵੱਡੀ ਚੀਜ਼ ਨਹੀਂ ਬਾਈ ਇਲੈਕਸ਼ਨ ਇਹਨਾਂ ਦਾ ਜਿੱਤਣਾ, ਪਰ ਕੀ 27 ਤਾਂ ਦੂਰ ਰਹਿ ਨਹੀਂ ਗਈ? ਤਾਂ ਉਸ ਸਮੇਂ ਫਿਰ ਕਿਹੜੇ ਮੂੰਹਾਂ ਨਾਲ ਪਿੰਡਾਂ 'ਚ ਆਉਣਗੇ? ਜਿਹੜੇ ਮੂੰਹਾਂ ਨਾਲ ਆਉਣਗੇ, ਉਸੇ ਮੂੰਹਾਂ ਨਾਲ ਅਸੀਂ ਤਿਆਰ ਬੈਠੇ। ਹਰ ਵਾਰ ਰੁਜ਼ਗਾਰ ਜਿਹੜਾ ਉਹ ਕਿਹਨਾਂ ਦਿੱਤਾ ਜਾ ਰਿਹਾ? ਦਿੱਲੀ ਤੋਂ ਆਏ ਬੰਦਿਆਂ ਨੂੰ ਦਿੱਤਾ ਜਾ ਰਿਹਾ। ਤੇ ਜਿਹੜੇ ਅਸੀਂ ਰੁਜ਼ਗਾਰ ਲੈਣ ਆਉਣੇ ਆ, ਸਾਨੂੰ ਕੀ ਦਿੱਤੇ ਜਾ ਰਹੇ? ਸੋਟੇ। ਸਾਨੂੰ ਕੀ ਦਿੱਤੇ ਜਾ ਰਹੇ? ਪਰਚੇ। ਸਾਨੂੰ ਕੀ ਦਿੱਤਾ ਜਾ ਰਿਹਾ? ਪੁਲਿਸ ਦੀ ਗੁੰਡਾਗਰਦੀ। ਕਿ ਲੁਧਿਆਣੇ ਦੇ ਵਿੱਚ ਪਹਿਲਾਂ ਵੀ ਜਿਹੜਾ ਐਮਐਲਏ ਸੀ, ਉਹ ਵੀ ਆਮ ਆਦਮੀ ਪਾਰਟੀ ਦਾ ਸੀ। ਦੂਜੀ ਚੀਜ਼, ਭਾਵੇਂ ਐਮਐਲਏ ਨਾ ਹੋਵੇ, ਲੁਧਿਆਣਾ ਪੰਜਾਬ ਤੋਂ ਬਾਹਰ ਸੀ, ਸਰਕਾਰ ਤਾਂ ਲੁਧਿਆਣੇ 'ਚ ਸੀ। ਮੰਨ ਲਓ 3.5 ਸਾਲ ਦੇ ਵਿੱਚ ਕਿਹੜੇ ਇਹਨਾਂ ਨੇ ਇੱਥੇ ਮੰਨ ਲਓ ਅਮਰੂਦਾਂ ਦੇ ਬੂਟੇ ਲਾਏ ਆ, ਤੇ ਅਗਲੇ 1.5 ਸਾਲ 'ਚ ਉਹ ਵੀ ਲਾ ਦੇਣਗੇ। ਇਹ ਗੱਲ ਕਹਿੰਦੇ, ਸਰਕਾਰ ਤਾਂ ਕਹਿੰਦੀ ਸੀ ਅਸੀਂ ਮੰਥਲੀ ਕੈਲੰਡਰ ਦੇਵਾਂਗੇ, ਇਹ ਸਰਕਾਰ ਕਹਿੰਦੀ ਸੀ ਕਿ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ, ਤੇ ਇਹ ਸਰਕਾਰ ਤਾਂ ਰੁਜ਼ਗਾਰ ਮੰਗਣ ਵਾਲਿਆਂ ਦੇ ਨਾਲ ਕੀ ਹਾਲਾਤ ਕਰ ਰਹੀ ਹੈ? ਅਨੰਦਪੁਰ ਦੇ ਵਿੱਚ ਜਦੋਂ ਵੀ ਸਾਡਾ ਬੇਰੁਜ਼ਗਾਰ ਸੈਕਸ਼ਨ ਉੱਥੇ ਧਰਨੇ ਵਾਸਤੇ ਗਿਆ, ਤਾਂ ਇਹਨਾਂ ਦਾ ਡੀਐਸਪੀ ਤੇ ਇਹਨਾਂ ਦਾ ਇੰਸਪੈਕਟਰ ਸ਼ਰੇਆਮ ਚਪੇੜਾਂ ਮਾਰ ਰਿਹਾ, ਤੇ ਉਸ ਤੋਂ ਬਾਅਦ ਕੇਡਰ ਦੇ ਉੱਤੇ ਜਾਂ ਜਿਹੜਾ ਸਾਡਾ ਵਿਦਿਆਰਥੀ ਜਾ ਰਿਹਾ, ਉਹਨਾਂ ਦੀ ਹਿੱਕ ਦੇ ਉੱਤੇ ਗੋਡੇ ਰੱਖ ਰਿਹਾ। ਉਹਨਾਂ ਦੀ ਅੱਜ ਤੱਕ ਬਦਲੀ ਨਹੀਂ ਕੀਤੀ। ਬਦਲੀ ਨਾ ਕਰਕੇ ਉਲਟਾ ਅੱਜ ਵੀ ਉਵੇਂ ਅੱਖਾਂ ਵਿਖਾ ਰਹੇ ਨੇ।
Lok Awaz TV ਨਾਲ ਜੁੜਿਓ ਤੁਸੀਂ, ਮੈਂ ਮੁਮਤਾਜ ਲੁਧਿਆਣਾ ਵਿਖੇ ਮੌਜੂਦ ਹਾਂ। ਅੱਜ ਜੋ ਕੁਝ ਵਾਪਰਿਆ ਤੁਹਾਨੂੰ ਦਿਖਾਇਆ, ਜਿਵੇਂ ਪੁਲਿਸ ਦੇ ਨਾਲ ਧੱਕਾ ਮੁੱਕੀ ਹੋਈ ਹੈ, ਇਹ ਬੇਰੁਜ਼ਗਾਰ ਹੋਏ ਨੇ। ਬੇਰੁਜ਼ਗਾਰਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਕਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਤੇ ਕੀ ਕੁਝ ਵਾਪਰਿਆ ਤੇ ਸਰਕਾਰ ਸੁਣਵਾਈ ਕਿਉਂ ਨਹੀਂ ਕਰ ਰਹੀ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀਆਂ ਲੁਧਿਆਣੇ ਪਹੁੰਚਣ ਦਾ ਮੁੱਖ ਕਾਰਨ ਕੀ ਹੈ ਤੁਹਾਡਾ? ਕਿਉਂ ਅੱਜ ਲੁਧਿਆਣੇ ਪਹੁੰਚੇ ਹੋ ਇੰਨੀ ਵੱਡੇ ਜਥੇ ਬਣਾ ਕੇ?
ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਕਹਿੰਦੇ ਕਿ ਅਸੀਂ master cadre TET pass union ਤੋਂ ਆਏ ਹਾਂ। ਸਾਡਾ ਜਿਹੜਾ ਮੁੱਖ ਕੰਮ ਇੱਥੇ ਆਉਣ ਦਾ ਸੀ, ਮੁੱਖ ਜਿਹੜਾ ਸਾਡਾ ਉਦੇਸ਼ ਸੀ, ਉਹ ਉਦੇਸ਼ ਸੀ ਕਿ ਪਿਛਲੇ 3.25 ਸਾਲ ਤੋਂ ਇਹਨਾਂ ਨੇ ਮਾਸਟਰ ਕੇਡਰ ਤੇ ਸਕੂਲ ਲੈਕਚਰਰ ਦੀ ਇੱਕ ਪੋਸਟ ਨਹੀਂ ਦਿੱਤੀ। ਤਾਂ ਸਾਡੀ ਡਿਮਾਂਡ ਇਹ ਸੀ ਕਿ ਅਸੀਂ ਮਾਸਟਰ ਕੇਡਰ ਦੀਆਂ ਪੋਸਟਾਂ ਜਿਹੜੀਆਂ ਨੇ ਇੱਥੇ ਲੈ ਸਕੀਏ। ਤਾਂ ਅਸੀਂ ਇਹ ਗੱਲ ਕਹਿੰਦੇ ਕਿ ਜਦੋਂ ਵੀ ਕਿਤੇ ਵੀ ਅਸੀਂ ਪੋਸਟਾਂ ਦੇ ਵਾਸਤੇ ਆਉਣੇ ਆ, ਜਿਵੇਂ ਅੱਜ ਅਸੀਂ ਮਾਸਟਰ ਕੇਡਰ ਦੀਆਂ ਪੋਸਟਾਂ ਵਾਸਤੇ ਇੱਥੇ ਪਹੁੰਚੇ, ਤਾਂ ਆਉਂਦਿਆਂ ਜਿੰਨੇ ਵੀ ਸਾਡੇ ਆਗੂ ਸੀ ਉਹਨਾਂ ਨੂੰ ਡਿਟੇਨ ਕਰ ਲਿਆ। ਡਿਟੇਨ ਕਰਕੇ ਅੰਦਰ ਇੱਕ ਬੜੀ ਭੈੜੀ ਜਿਹੇ ਤਰੀਕੇ ਦੀ ਕੈਂਪੇਨਿੰਗ ਕੀਤੀ। ਕੈਂਪੇਨਿੰਗ ਇਹ ਕੀਤੀ ਕਿ ਤੁਸੀਂ ਸਾਡੇ ਕਾਂਸਟੇਬਲਾਂ ਦੇ ਨਾਲ ਚੱਕ ਵੱਢੇ। ਮੰਨ ਲਓ ਮੈਂ ਕਹਿੰਦਾ ਕਿ ਸਾਡਾ ਇੱਥੇ ਜਿੰਨਾ ਵੀ ਕੇਡਰ ਖੜਾ, ਤਾਂ ਜਿੰਨਾ ਵੀ ਕੇਡਰ ਆ ਸਾਰੇ BEd pass, TET pass, NET pass ਤੇ ਐਮਏ ਪੜ੍ਹਿਆ, ਮੰਨ ਲਓ ਪੋਸਟ ਗ੍ਰੈਜੂਏਟ ਆ। ਤਾਂ ਪੂਰੇ ਭਾਰਤ ਵਿੱਚ ਪੋਸਟ ਗ੍ਰੈਜੂਏਟ 2% ਆ। ਮੀਨਿੰਗ ਕਿ ਸਭ ਤੋਂ ਇੰਟੈਲੈਕਚੁਅਲ ਸੈਕਸ਼ਨ ਆ ਜਿਹੜਾ ਇੱਥੇ ਆਇਆ, ਕਿ ਇਸ ਤਰੀਕੇ ਦੀ ਕੋਈ ਵੀ ਹਰਕਤ ਆ ਜਿਹੜੀ ਕਾਂਸਟੇਬਲਾਂ ਨੂੰ ਚੱਕ ਵੱਢਣ ਦੀ ਕੋਈ ਕਰੂਗਾ? ਔਰ ਜੇ ਕੋਈ ਕਰਦਾ ਵੀ ਆ ਤਾਂ ਅਸੀਂ ਇਹ ਗੱਲ ਕਹਿੰਦੇ ਕਿ ਉਹ ਸਰਕਾਰ ਦਾ ਬੰਦਾ ਹੋ ਸਕਦਾ, ਸਾਡਾ ਬੰਦਾ ਨਹੀਂ ਹੋਊਗਾ। ਔਰ ਤੀਜੀ ਗੱਲ, ਇਹ ਉਹ ਸਰਕਾਰ ਸੀ ਜਿਹੜੀ ਇਹ ਕਹਿੰਦੀ ਹੁੰਦੀ ਸੀ ਕਿ ਭਗਵੰਤ ਮਾਨ ਦੇ ਦਰਵਾਜ਼ੇ ਤੁਹਾਡੇ ਲਈ ਸਾਰੇ ਟਾਈਮ ਖੁੱਲ੍ਹੇ ਆ। ਤਾਂ ਅੱਜ ਦਰਵਾਜ਼ਾ ਹਜੇ ਦਫ਼ਤਰ 2 ਕਿਲੋਮੀਟਰ ਪਾਸੇ ਆ।
ਅਸੀਂ ਆਪਦੀਆਂ ਡਿਮਾਂਡਸ, ਜਿਸ ਡਿਮਾਂਡ ਦੇ ਉੱਤੇ ਇਹ ਆਪ ਸਰਕਾਰ ਬਣਾਈ ਸੀ, ਮੰਨ ਲਓ ਇਹ ਗੱਲ ਕਹੀ ਸੀ ਨਾ, ਜਦੋਂ ਵੀ ਇਹ ਵੋਟਾਂ ਮੰਗ ਰਿਹਾ ਸੀ, ਦੋ ਚੀਜ਼ਾਂ ਮੁੱਖ ਤੌਰ ਤੇ ਕਹਿ ਰਿਹਾ ਸੀ। ਕਹਿੰਦਾ ਅਸੀਂ ਸਿੱਖਿਆ ਤੇ ਕੰਮ ਕਰਾਂਗੇ ਤੇ ਦੂਜਾ ਅਸੀਂ ਕਿਹਦੇ ਤੇ ਕੰਮ ਕਰਾਂਗੇ? ਸਿਹਤ ਤੇ ਕੰਮ ਕਰਾਂਗੇ। ਦੋਵਾਂ ਨੂੰ ਬੜੇ ਸੋਹਣੇ ਤਰੀਕੇ ਨਾਲ ਇਹਨੇ ਚਿੱਟਾ ਕੀਤਾ। ਮੰਨ ਲਓ ਪਿਛਲੇ ਦਿਨ 'ਚ ਸਿੱਖਿਆ ਕ੍ਰਾਂਤੀ ਚਲਾਈ। ਹੁਣ ਸਿੱਖਿਆ ਕ੍ਰਾਂਤੀ ਮੰਨ ਲਓ ਬਾਥਰੂਮ ਨੂੰ ਰੋਗਨ ਕਰਕੇ ਸਿੱਖਿਆ ਕ੍ਰਾਂਤੀ ਚੱਲਦੀ ਹੈ? ਮੰਨ ਲਓ ਬਾਥਰੂਮ ਬਣਾਏ ਵੀ ਨਹੀਂ, ਰੋਗਨ ਕੀਤਾ, ਤਾਂ ਕੰਧਾਂ ਨੂੰ ਕਲੀ ਕਰਕੇ ਆ ਜਿਹੜੀ ਉਹ ਸਿੱਖਿਆ ਕ੍ਰਾਂਤੀ ਚੱਲੂਗੀ? ਸਿੱਖਿਆ ਕ੍ਰਾਂਤੀ ਆ ਜਿਹੜਾ ਉਹਦਾ ਮੇਨ ਬੇਸ ਆ, ਉਹ ਟੀਚਰਾਂ ਦੀ ਭਰਤੀ ਆ, ਤੇ ਪਿਛਲੇ 3 ਸਾਲ ਤੋਂ ਤੁਸੀਂ ਟੀਚਰਾਂ ਦੀ ਭਰਤੀ ਨਹੀਂ ਕੀਤੀ, ਤਾਂ ਤੁਸੀਂ ਸਿੱਖਿਆ ਕ੍ਰਾਂਤੀ ਕਿਹੜੇ ਤਰੀਕੇ ਨਾਲ ਕੀਤੀ? ਤੇ ਉਲਟਾ ਜਿਹੜੀ ਇੱਕ ਤੁਸੀਂ ਗੁੰਡਾਗਰਦੀ ਦੇ ਵਿੱਚ ਉਤਰ ਆਏ, ਗੁੰਡਾਗਰਦੀ ਦੇ ਵਿੱਚ ਤੁਸੀਂ ਐ ਉਤਰੇ ਕਿ ਜਦੋਂ ਵੀ ਕੋਈ ਵੀ ਸੈਕਸ਼ਨ ਤੁਹਾਡੇ ਤੋਂ ਡਿਮਾਂਡ ਲੈ ਕੇ ਧਰਨਾ ਲੈਣ ਆਉਂਦਾ ਹੈ, ਅੱਗੋਂ ਤੁਸੀਂ ਖਾਕੀ ਗੁੰਡੇ ਬਿਠਾ ਕੇ ਉਹਨਾਂ ਦੇ ਨਾਲ ਪੂਰੀ ਗੁੰਡਾਗਰਦੀ ਕਰਦੇ ਹੋ। ਜਿਵੇਂ ਆਪਾਂ ਦੋ ਤਿੰਨ ਚੀਜ਼ਾਂ ਨੇ, ਅਨੰਦਪੁਰ ਦੇ ਵਿੱਚ ਜਦੋਂ ਵੀ ਸਾਡਾ ਬੇਰੁਜ਼ਗਾਰ ਸੈਕਸ਼ਨ ਉੱਥੇ ਧਰਨੇ ਵਾਸਤੇ ਗਿਆ, ਤਾਂ ਇਹਨਾਂ ਦਾ ਡੀਐਸਪੀ ਤੇ ਇਹਨਾਂ ਦਾ ਇੰਸਪੈਕਟਰ ਸ਼ਰੇਆਮ ਚਪੇੜਾਂ ਮਾਰ ਰਿਹਾ, ਤੇ ਉਸ ਤੋਂ ਬਾਅਦ ਕੇਡਰ ਦੇ ਉੱਤੇ ਜਾਂ ਜਿਹੜਾ ਸਾਡਾ ਵਿਦਿਆਰਥੀ ਜਾ ਰਿਹਾ, ਉਹਨਾਂ ਦੀ ਹਿੱਕ ਦੇ ਉੱਤੇ ਗੋਡੇ ਰੱਖ ਰਿਹਾ। ਉਹਨਾਂ ਦੀ ਅੱਜ ਤੱਕ ਬਦਲੀ ਨਹੀਂ ਕੀਤੀ। ਬਦਲੀ ਨਾ ਕਰਕੇ ਉਲਟਾ ਅੱਜ ਵੀ ਉਵੇਂ ਅੱਖਾਂ ਵਿਖਾ ਰਹੇ ਨੇ। ਤਾਂ ਇਸ ਕਰਕੇ ਸਰਕਾਰ ਪੂਰੀ ਡਿਕਟੇਟਰਸ਼ਿਪ ਦੇ ਉੱਤੇ ਆ ਚੁੱਕੀ ਆ। ਦੂਜੀ ਚੀਜ਼, ਅੱਜ ਆ ਲੁਧਿਆਣਾ ਵੇਖੋ ਤੁਸੀਂ, ਲੁਧਿਆਣੇ ਵਿੱਚ ਇੱਕ ਨਵੀਂ ਖੇਡ ਖੇਡੀ ਜਾ ਰਹੀ ਆ। ਨਵੀਂ ਖੇਡ ਕੀ ਖੇਡੀ ਜਾ ਰਹੀ ਆ ਕਿ ਇੱਕ ਸਾਡਾ ਰਾਜ ਸਭਾ ਦਾ ਐਮਪੀ, ਹੁਣ ਤੁਸੀਂ ਦੱਸੋ ਐਮਐਲਏ ਦਾ ਅਹੁਦਾ ਵੱਡਾ ਕਿ ਐਮਪੀ ਦਾ ਵੱਡਾ? ਤਾਂ ਐਮਪੀ ਦਾ ਅਹੁਦਾ ਵੱਡਾ। ਹੁਣ ਰਾਜ ਸਭਾ ਜਿਹੜਾ ਇਹ ਆਪਣਾ ਸੰਜੀਵ ਅਰੋੜਾ ਹੈ ਜਿਹੜਾ, ਇਹਨੂੰ ਰਾਜ ਸਭਾ ਤੋਂ ਲਿਆ ਕੇ ਕਿੱਥੇ ਲਿਜਾਇਆ ਰਿਹਾ ਹੈ? ਇੱਥੇ ਲੁਧਿਆਣੇ ਵਿੱਚ ਇਲੈਕਸ਼ਨ ਲੜਾਇਆ ਜਾ ਰਿਹਾ। ਔਰ ਇਲੈਕਸ਼ਨ ਲੜਾ ਕੇ ਇਹਨੂੰ ਕੀ ਬਣਾਉਣਾ? ਐਮਐਲਏ ਬਣਾਉਣਾ। ਇਹਨੂੰ ਐਮਐਲਏ ਬਣਾ ਕੇ ਤੇ ਫਿੱਟ ਕਿਹਨੂੰ ਕਰਨਾ? ਕੇਜਰੀਵਾਲ ਨੂੰ ਕਰਨਾ। ਮੀਨ ਹੈ ਕਿ ਹਰ ਵਾਰ ਰੁਜ਼ਗਾਰ ਜਿਹੜਾ ਉਹ ਕਿਹਨਾਂ ਦਿੱਤਾ ਜਾ ਰਿਹਾ? ਦਿੱਲੀ ਤੋਂ ਆਏ ਬੰਦਿਆਂ ਨੂੰ ਦਿੱਤਾ ਜਾ ਰਿਹਾ। ਤੇ ਜਿਹੜੇ ਅਸੀਂ ਰੁਜ਼ਗਾਰ ਲੈਣ ਆਉਣੇ ਆ, ਸਾਨੂੰ ਕੀ ਦਿੱਤੇ ਜਾ ਰਹੇ? ਸੋਟੇ। ਸਾਨੂੰ ਕੀ ਦਿੱਤੇ ਜਾ ਰਹੇ? ਪਰਚੇ। ਸਾਨੂੰ ਕੀ ਦਿੱਤਾ ਜਾ ਰਿਹਾ? ਪੁਲਿਸ ਦੀ ਗੁੰਡਾਗਰਦੀ। ਤਾਂ ਇਸ ਕਰਕੇ ਅਸੀਂ ਇਸ ਸਰਕਾਰ ਨੂੰ ਟੋਟਲੀ ਵਿਰੋਧ ਕਰਦੇ ਹਾਂ। ਅਸੀਂ ਕਹਿੰਦੇ ਕਿ ਸਾਡਾ ਜਿਹੜਾ ਮਾਸਟਰ ਕੇਡਰ ਦਾ ਨੋਟੀਫਿਕੇਸ਼ਨ ਜਾਰੀ ਕਰੋ, ਲੈਕਚਰ ਕੇਡਰ ਦਾ ਨੋਟੀਫਿਕੇਸ਼ਨ ਜਾਰੀ ਕਰੋ। ਤੇ ਲੈਕਚਰ ਕੇਡਰ ਦੇ ਵਿੱਚ ਪਿਛਲੇ 4 ਸਾਲ ਦੇ ਵਿੱਚੋਂ ਇੱਕ ਪ੍ਰੋਬਲਮ ਖੜੀ ਕਰਕੇ ਸੁੱਟਤੀ ਇਹਨਾਂ ਨੇ। ਉਹ ਪ੍ਰੋਬਲਮ ਇਹ ਆ ਕਿ ਇੱਕ ਛੋਟੀ ਜਿਹੀ ਅਸੀਂ ਗੱਲ ਕਰੀਏ, ਜਿਹੜਾ ਵੀ ਕੋਈ ਮੰਨ ਲਓ ਆਪਾਂ ਗੱਲ ਕਰੀਏ ਕਿਸੇ ਵਿਦਿਆਰਥੀ ਨੇ ਸਕੂਲ ਲੈਕਚਰਰ ਬਣਨਾ ਤਾਂ ਉਹਨੇ ਬੀਏ ਦੇ ਵਿੱਚ ਜੇ ਇਤਿਹਾਸ ਪੜ੍ਹਿਆ ਹੋਵੇ, ਬੀਐਡ ਦੇ ਵਿੱਚ ਇਤਿਹਾਸ ਪੜ੍ਹਿਆ ਹੋਵੇ ਜਾਂ ਐਮਏ ਇਤਿਹਾਸ ਦੀ ਕੀਤੀ ਹੋਵੇ, ਤਾਂ ਉਹ ਤਾਂ ਲੈਕਚਰਰ ਬਣ ਸਕਦਾ। ਪਰ ਇੱਕ ਗੱਲ ਕਹਿੰਦੇ ਹਾਂ, ਜਦੋਂ ਅਸੀਂ ਐਸਐਸਟੀ ਦਾ ਵਿਸ਼ਾ ਜਿਹੜਾ ਬੀਐਡ ਦੇ ਵਿੱਚ ਹੁੰਦਾ, ਉਹਦੇ ਵਿੱਚ ਆਲਰੇਡੀ ਇਤਿਹਾਸ ਆ ਜਾਂਦਾ, ਔਰ ਐਸਐਸਟੀ ਦੇ ਨਾਲ ਹਰਿਆਣੇ ਨੇ ਪੋਸਟਾਂ ਪੂਰੀਆਂ ਕੀਤੀਆਂ, ਠੀਕ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰੀਏ, ਦਿੱਲੀ ਨੇ ਪੂਰੀਆਂ ਕੀਤੀਆਂ, ਚੰਡੀਗੜ੍ਹ ਨੇ ਪੂਰੀਆਂ ਕੀਤੀਆਂ, ਰਾਜਸਥਾਨ ਨੇ ਪੂਰੀਆਂ ਕੀਤੀਆਂ, ਹਿਮਾਚਲ ਨੇ ਪੂਰੀਆਂ ਕੀਤੀਆਂ, ਤੇ ਪੰਜਾਬ ਕਿਉਂ ਜਾਣ ਕੇ ਉਹ ਐਸਐਸਟੀ ਨੂੰ ਕੱਢ ਕੇ ਹਿਸਟਰੀ ਆਫ ਟੀਚਿੰਗ ਪਾ ਰਿਹਾ? ਮੀਨ ਕਿ ਇਹ ਸਿੱਧਾ ਸਿੱਧਾ ਇੱਕ ਬੇਵਕੂਫ ਬਣਾਉਣ ਵਾਲਾ ਕੰਮ ਆ ਕਿ ਇਹ ਨਹੀਂ ਪਤਾ ਸਰਕਾਰ ਨੂੰ ਪਾਲਿਸੀਆਂ ਕਿਵੇਂ ਬਣਦੀਆਂ, ਸਭ ਪਤਾ ਇਹਨਾਂ ਨੂੰ। ਕਿਉਂ ਇਸ ਤਰੀਕੇ ਦੀ ਬੇਵਕੂਫੀਆਂ ਪਾਲਿਸੀਆਂ ਲੈ ਕੇ ਆਉਂਦੇ ਆ ਕਿ ਇਹ ਅਸੀਂ 4-5 ਸਾਲ ਕੋਰਟਾਂ ਦੇ ਵਿੱਚ ਭਰਤੀ ਰੋੜ ਦਈਏ ਤੇ ਅਸੀਂ ਰੁਜ਼ਗਾਰ ਨਾ ਦਈਏ।
ਬਈ ਕਿੰਨੀ ਅੱਜ ਆਪਾਂ ਗੱਲ ਕਰੀਏ, ਕਿੰਨੀ ਕੁ ਕਮੀ ਹੈ ਪੰਜਾਬ ਦੇ ਵਿੱਚ ਅਧਿਆਪਕਾਂ ਦੀ, ਪ੍ਰਿੰਸੀਪਲਾਂ ਦੀ, ਜਿਵੇਂ ਡਾਕਟਰ ਦਾ ਹਰ ਵਾਰ ਆਉਂਦੇ ਆ?
ਦੇਖੋ, ਅਧਿਆਪਕਾਂ ਦੀ ਗੱਲ ਕਰਾਂ, ਹੁਣ ਆਰਟੀਆਈ ਉਹਨੇ ਕਹਿੰਦੇ 6000 ਪੋਸਟਾਂ ਤੋਂ ਘੱਟੋ ਘੱਟ ਆਪਣੇ ਲੈਕਚਰਰ ਕੇਡਰ ਦੀ ਖਾਲੀ ਪਈ ਹੈ ਤੇ 10,000 ਪੋਸਟ ਮਾਸਟਰ ਕੇਡਰ ਦੀ ਹੈ, ਲੇਕਿਨ ਇਹਨਾਂ ਨੇ ਕੋਈ ਭਰਤੀ ਕਰਨੀ ਨਹੀਂ। ਤੁਹਾਡੇ ਸਾਹਮਣੇ ਹੀ ਹੈ, 3.5 ਸਾਲ ਹੋ ਗਏ, 3.5 ਸਾਲ 'ਚ ਇੱਕ ਸਿੰਗਲ ਭਰਤੀ ਨਹੀਂ ਕੀਤੀ। ਇੱਧਰ ਤੋਂ ਕਹਿੰਦੇ ਅਸੀਂ ਹੈ ਨਾ ਬਹੁਤ ਸਾਰੇ ਪੋਸਟਰ ਲਾ ਰੱਖੇ, ਅਸੀਂ ਇੰਨੇ ਜਵਾਕਾਂ ਨੂੰ ਨੌਕਰੀ ਦਿੱਤੀ, ਇੰਨੇ ਜਵਾਕਾਂ ਨੂੰ ਨੌਕਰੀ ਦਿੱਤੀ, ਤੇ ਨੌਕਰੀ ਨਾਮ ਤੇ ਕੁਝ ਵੀ ਨਹੀਂ ਕੀਤਾ। ਇਹਨਾਂ ਨੇ ਸਹੀ ਗੱਲ ਦੱਸੀ ਹੈ, ਸਰਕਾਰ ਮੈਂ ਕਹਿੰਦਾ ਭਗਵੰਤ ਮਾਨ ਚਲਾ ਹੀ ਨਹੀਂ ਰਿਹਾ, ਸਰਕਾਰ ਚੱਲੀ ਹੈ ਦਿੱਲੀ ਤੋਂ, ਜਿੱਥੇ ਦਿੱਲੀ ਤੋਂ ਆਰਡਰ ਹੋ ਗਿਆ ਸਰਕਾਰ ਨੇ ਉਹੀ ਕਰਨਾ ਹੈ। ਤੇ ਹੁਣ ਤੋਂ ਆਪਣੇ ਸਾਹਮਣੇ ਹੀ ਹੈ, ਫਿਰ ਆਹ ਸਾਰੇ ਇੱਥੇ ਇਕੱਠੇ ਹੋਏ ਇਸ ਕਰਕੇ ਹੋਏ ਹੈ। ਤੇ ਦੂਜੀ ਗੱਲ, ਬਹੁਤ ਸਾਰੇ ਜਿਹੜੇ ਹੈਗੇ ਉਹ ਯੁਵਾ ਜਿਹੜੇ ਉਹ ਆਪਣੇ ਕੋਲੇ ਉਹਨਾਂ ਦੀ ਏਜ ਵੀ ਜ਼ਿਆਦਾ ਹੋ ਰਹੀ ਹੈ, ਕੱਲ੍ਹ ਨੂੰ ਸਰਕਾਰ ਕਹਿ ਦੂਗੀ ਤੁਹਾਡੇ ਵਾਸਤੇ ਏਜ ਹੈ। ਫਿਰ ਦੂਜੀ ਗੱਲ, ਅੱਜ ਤੋਂ 10-15 ਸਾਲ ਪਹਿਲਾਂ ਜਿਨ੍ਹਾਂ ਨੇ ਬੀਏ ਕੀਤੀ ਹੈ, ਉਹ ਸੋਚ ਕੇ ਦੇਖੋ ਉਹਦੇ ਕਦੋਂ 55% ਨੰਬਰ ਆ ਸਕਦੇ? ਆ ਹੀ ਨਹੀਂ ਸਕਦੇ। ਸਰਕਾਰ ਨੇ ਹੁਣ ਕਹਿ ਤਾ 55% ਨੰਬਰ ਹੋਣੇ ਜ਼ਰੂਰੀ ਹੈ। ਮਤਲਬ ਕੁੱਲ ਮਿਲਾ ਕੇ ਸਾਰਾ ਜਿੰਨੇ ਵੀ ਵੈਕੈਂਸੀ ਹੈ ਨਾ,
ਇਹ ਨੌਕਰੀਆਂ ਨਾ ਦੇਣ ਲਈ ਕੀਤਾ ਜਾ ਰਿਹਾ ਕਿ ਦੇਣੀਆਂ ਨਾ ਪੈਣ?
ਇਹ ਤਾਂ ਨੌਕਰੀ ਨਾ ਦੇਣ ਵਾਸਤੇ ਕੀਤਾ ਜਾ ਰਿਹਾ ਨਾ ਵੀ 3.5 ਸਾਲ ਹੋ ਗਏ, 6 ਮਹੀਨੇ ਹੋਰ ਨਿਕਾਲ ਦੇਂਗੇ, ਉਹਦੇ ਬਾਅਦ ਤੇ ਜਿਹੜੀ ਆਪਣੇ ਅਨੁਸੰਗਾ ਲੱਗ ਜੂਗੀ, ਨਵੀਂ ਸਰਕਾਰ ਆਊਗੀ ਬਸ।
ਮੰਨ ਲਓ ਜਿਹੜੀ ਇਹ ਸਰਕਾਰ ਦੀ ਉਲਝਣ ਹੈ ਨਾ, ਇਹ ਇਹਨਾਂ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਆ। ਮੰਨ ਲਓ ਅਸੀਂ ਗੱਲ ਕਰਦੇ ਹਾਂ, ਜਦੋਂ ਮੈਂ ਪਿਛਲੇ ਦਿਨਾਂ 'ਚ ਜਦੋਂ ਅਸੀਂ ਇਹਨਾਂ ਨਾਲ ਮੀਟਿੰਗ ਕਰਨ ਗਏ ਤਾਂ ਉਹ ਇਹਨਾਂ ਦੀ ਸਬ ਕਮੇਟੀ ਦੀ ਇੱਕ ਮੀਟਿੰਗ ਆ, ਉਹਦੇ ਵਿੱਚ ਦਲਜੀਤ ਇਹਨਾਂ ਦਾ ਜਿਹੜਾ ਫਾਈਨਾਂਸ ਮਿਨਿਸਟਰ ਆ, ਨਾਲ ਕੁਲਦੀਪ ਧਾਲੀਵਾਲ, ਅਮਨ ਅਰੋੜਾ ਸੀ। ਸਾਡੇ ਡਿਪਾਰਟਮੈਂਟ ਦਾ ਜਿਹੜਾ ਡਾਇਰੈਕਟਰ, ਐਜੂਕੇਸ਼ਨ ਡਿਪਾਰਟਮੈਂਟ ਦਾ ਡਾਇਰੈਕਟਰ, ਉਹ ਵੀ ਬੈਠਾ ਸੀ ਕਮਲ ਕਿਸ਼ੋਰ। ਤਾਂ ਉਹਦੇ ਵਿੱਚ ਨਾ ਇਹ ਗੱਲ ਕਹਿੰਦੇ ਨੇ ਕਿ ਜਿਹੜੇ ਉੱਤੇ ਅਫਸਰ ਬੈਠੇ ਆ, ਜਿਨ੍ਹਾਂ ਨੇ ਮੰਨ ਕੇ ਚੱਲੋ ਅਮੈਂਡਮੈਂਟਾਂ ਕਰਨੀਆਂ ਨੇ, ਜਿਨ੍ਹਾਂ ਰੂਲ ਬਣਾਉਣੇ, ਉਹ ਬੇਵਕੂਫ ਨੇ। ਹੁਣ ਤੁਸੀਂ ਆਪ ਦੱਸੋ, 4 ਸਾਲ ਤੋਂ ਅਮੈਂਡਮੈਂਟ ਦੇ ਰੂਲਾਂ ਕਰਕੇ ਭਰਤੀ ਰੁਕ ਰਹੀ ਆ, ਤਾਂ ਕਿਤੇ ਨਾ ਕਿਤੇ ਉਹ ਬੇਵਕੂਫ ਨੇ, ਪਰ ਉਹ ਬੇਵਕੂਫ ਹੈ ਨਹੀਂਗੇ। ਉਹ ਇੱਕ ਸੋਚੀ ਸਮਝੀ ਸਾਜ਼ਿਸ਼ ਆ ਕਿ ਆਪਾਂ ਕੋਈ ਨਾ ਕੋਈ ਵਿੱਚ ਕੀ ਕਰ ਦਈਏ, ਪ੍ਰੋਬਲਮ ਖੜੀ ਕਰ ਦਈਏ। ਤਾਂ ਜਦੋਂ ਪ੍ਰੋਬਲਮ ਖੜੀ ਕਰਤੀ ਤੇ ਆਉਣ ਵਾਲੇ ਸਮੇਂ 'ਚ 4-5 ਸਾਲ ਭਰਤੀ ਜਿਹੜੀ ਆ ਉਹ ਲਮਕ ਜੇ। ਤਾਂ 4-5 ਸਾਲ ਦੇ ਵਿੱਚ ਤੁਸੀਂ ਦੱਸੋ, 4 ਸਾਲ ਹੋ ਗਏ ਸਕੂਲ ਲੈਕਚਰਰ ਦੀ ਭਰਤੀ ਲਮਕੇ ਨੂੰ, 4 ਸਾਲ 'ਚ ਕਿੰਨੇ ਬੰਦੇ ਓਵਰੇਜ ਹੋ ਗਏ? ਤਾਂ ਉਹਨਾਂ ਦਾ ਜਵਾਬ ਹੈਗਾ ਉਹਨਾਂ ਦਾ ਜਿਹੜੇ ਓਵਰੇਜ ਹੋਏ ਨੇ? ਤਾਂ ਜਿਹੜੀ ਇਸੇ ਗੱਲ ਕਹਿੰਦੇ, ਸਰਕਾਰ ਤਾਂ ਕਹਿੰਦੀ ਸੀ ਅਸੀਂ ਮੰਥਲੀ ਕੈਲੰਡਰ ਦੇਵਾਂਗੇ, ਇਹ ਸਰਕਾਰ ਕਹਿੰਦੀ ਸੀ ਕਿ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ, ਤੇ ਇਹ ਸਰਕਾਰ ਤਾਂ ਰੁਜ਼ਗਾਰ ਮੰਗਣ ਵਾਲਿਆਂ ਦੇ ਨਾਲ ਕੀ ਹਾਲਾਤ ਕਰ ਰਹੀ ਹੈ?
ਬਈ ਲੁਧਿਆਣੇ ਚੋਣਾਂ, ਸਰਕਾਰ ਇੱਥੇ ਬੜੇ ਵਾਅਦੇ ਕਰ ਰਹੀ ਹੈ ਕਿ ਅਸੀਂ ਪੂਰੇ ਪੰਜਾਬ ਵਿੱਚ ਬਹੁਤ ਕੰਮ ਕੀਤਾ, ਤੁਹਾਡੇ ਵੀ ਕਰਾਂਗੇ ਸਾਰੇ, ਉਹ ਬੋਰਡ ਤੇ ਵੀ ਲਿਖਿਆ ਹੋਇਆ ਕਿ ਰਿਕਾਰਡ ਤੋੜ ਵਿਕਾਸ ਅਸੀਂ ਕਰਾਂਗੇ। ਫਿਰ ਜਿਹੜਾ ਆਸੇ-ਪਾਸੇ ਕੀਤਾ ਕੀ ਉਹੀ ਲੁਧਿਆਣੇ ਹੋਊਗਾ ਜਾਂ ਆਸੇ-ਪਾਸੇ ਕੀਤਾ ਵੀ ਹੈ ਜਾਂ ਨਹੀਂ ਹੋਰ ਕੋਈ?
ਪਹਿਲੀ ਗੱਲ ਤਾਂ ਇਹ ਆ ਕਿ ਲੁਧਿਆਣੇ ਦੇ ਵਿੱਚ ਪਹਿਲਾਂ ਵੀ ਜਿਹੜਾ ਐਮਐਲਏ ਸੀ ਉਹ ਵੀ ਆਮ ਆਦਮੀ ਪਾਰਟੀ ਦਾ ਸੀ। ਦੂਜੀ ਚੀਜ਼, ਭਾਵੇਂ ਐਮਐਲਏ ਨਾ ਹੋਵੇ, ਲੁਧਿਆਣਾ ਪੰਜਾਬ ਤੋਂ ਬਾਹਰ ਸੀ, ਸਰਕਾਰ ਤਾਂ ਲੁਧਿਆਣੇ 'ਚ ਸੀ। ਮੰਨ ਲਓ 3.5 ਸਾਲ ਦੇ ਵਿੱਚ ਕਿਹੜੇ ਇਹਨਾਂ ਨੇ ਇੱਥੇ ਮੰਨ ਲਓ ਅਮਰੂਦਾਂ ਦੇ ਬੂਟੇ ਲਾਏ ਆ ਤੇ ਅਗਲੇ 1.5 ਸਾਲ 'ਚ ਉਹ ਵੀ ਲਾ ਦੇਣਗੇ। ਮੰਨ ਲਓ ਇਹ ਟੋਟਲੀ ਜਿਹੜੀ ਸਰਕਾਰ ਆ, ਇਹਨਾਂ ਦਾ ਸਰਕਾਰ ਜਿਹੜੀ ਆ ਉਹ ਆਪਣੇ ਆਪ ਨੂੰ ਰਾਜਨੀਤਿਕ ਤੌਰ ਤੇ ਸਰੈਂਡਰ ਕਰ ਚੁੱਕੀ ਆ। ਸਰਕਾਰ ਦਾ ਕੰਮ ਇੱਕੋ ਇੱਕ ਰਹਿ ਗਿਆ ਕਿ ਸਾਡੇ ਦਿੱਲੀ ਵਾਲੇ ਜਿਹੜੇ ਆਕੇ ਬੈਠੇ ਉਹਨਾਂ ਨੂੰ ਖੁਸ਼ ਕਿਵੇਂ ਕਰਨਾ ਤੇ ਦਿੱਲੀ ਦੇ ਵਿੱਚੋਂ ਬੇਰੁਜ਼ਗਾਰ ਹੋਇਆਂ ਨੂੰ ਸੈਟਲ ਕਿਵੇਂ ਕਰਨਾ। ਪਰ ਕਾਕਾ ਕਿੰਨਾ ਟਾਈਮ ਸੈਟਲ ਕਰ ਲੇਗਾ? ਸਮਾਂ ਤਾਂ ਤੇਰੇ ਕੋਲ ਵੀ 1.5 ਸਾਲ ਰਹਿ ਗਿਆ, 1.5 ਸਾਲਾਂ ਬਾਅਦ ਤਾਂ ਝੱਗੇ ਵੀ ਲਾਹ ਕੇ ਤੇਰੇ ਅਸੀਂ ਰੱਖ ਲੈਣੇ ਆ, ਤਾਂ ਲੱਭਣਾ ਤੇਰੇ ਕੋਲ ਵੀ ਕੁਛ ਨਹੀਂਗਾ।
ਤਾਂ ਇਸ ਕਰਕੇ ਕਹਿੰਦੇ ਕਿ ਸਭ ਤੋਂ ਮੈਚੁਰ ਸੈਕਸ਼ਨ, ਇੰਟੈਲੈਕਚੁਅਲ ਸੈਕਸ਼ਨ ਇੱਥੇ ਚੱਲ ਕੇ ਆਇਆ ਹੈ। ਇਹ ਸੈਕਸ਼ਨ ਜੇ ਤੇਰੇ ਉਲਟ ਖੜਾ ਹੋ ਗਿਆ ਨਾ, ਤਾਂ ਇਹ ਹਿਸਾਬ ਲਾ ਲਿਓ, ਕਾਪੀ ਤੇ ਪੈਨ ਜਿਹੜੇ ਛੱਡ ਕੇ ਜੇ ਅਸੀਂ ਤੇਰੇ ਵੱਲ ਮੂੰਹ ਕਰ ਲਿਆ, ਤੈਨੂੰ ਭੱਜਣ ਦੀ ਜਗ੍ਹਾ ਨਹੀਂ ਮਿਲਣੀ। ਇਹ ਗੱਲ ਧਿਆਨ ਦੇ ਵਿੱਚ ਰੱਖ ਲਵੇ।
ਪਰ ਮੁੱਖ ਮੰਤਰੀ ਅਕਸਰ ਕਹਿੰਦੇ ਆ, ਪਹਿਲਾਂ ਵੀ ਕਹਿੰਦੇ ਸੀ, ਹੁਣ ਵੀ ਕਹਿੰਦੇ ਆ ਕਿ ਮੈਂ ਮਾਸਟਰ ਦਾ ਮੁੰਡਾ, ਮੈਨੂੰ ਪਤਾ ਵੀ ਮਾਸਟਰਾਂ ਦੇ ਲਈ ਕਿਵੇਂ ਖੁਸ਼ਹਾਲ ਕਰਨਾ ਉਹਨਾਂ ਨੂੰ, ਕਿਵੇਂ ਸੁੱਖ ਦੇਣਾ ਉਹਨਾਂ ਨੂੰ। ਫਿਰ ਤੁਹਾਡੀ ਸੁਣਵਾਈ ਕਿਉਂ ਨਹੀਂ ਹੋਈ ਹਾਲੇ ਤੱਕ? ਉਹ ਤਾਂ ਮਾਸਟਰਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ।
ਨਹੀਂ, ਮਾਸਟਰਾਂ ਨੂੰ ਜੇ ਚੰਗੀ ਤਰ੍ਹਾਂ ਜਾਣਦੇ ਨੇ ਤਾਂ ਫਿਰ ਕਹਿਣ ਦਾ ਮੀਨਿੰਗ ਅਨੰਦਪੁਰ ਦੇ ਵਿੱਚ ਜਿਹੜੀ ਅਸੀਂ ਗੱਲ ਕਰੀ ਸ਼ਰੇਆਮ ਚਪੇੜਾਂ ਵਾਲੀ ਵੀਡੀਓ ਤੁਸੀਂ ਵੇਖੀ ਹੈ ਨਾ, ਮਤਲਬ ਸਾਡਾ ਜਿਹੜੇ ਗੱਲ ਕਰੀਏ ਕਿ ਧਰਨਾ ਲਾਉਣਾ ਸਾਡਾ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਹੈਗਾ? ਅਸੀਂ ਸੰਵਿਧਾਨਿਕ ਅਧਿਕਾਰ ਸੰਵਿਧਾਨਿਕ ਦਾਇਰੇ 'ਚ ਆ ਕੇ ਮੰਗ ਰਹੇ ਹਾਂ, ਤੁਸੀਂ ਚਪੇੜਾਂ ਮਾਰ ਰਹੇ ਹੋ। ਉੱਥੇ ਇੱਕ ਅਫਸਰ ਤੁਹਾਡਾ ਸ਼ਰੇਆਮ ਇੱਕ ਸਾਡਾ ਮਤਲਬ ਜਿਹੜਾ ਸਾਥੀ ਸੀ ਉਹਦੀ ਆਪਾਂ ਗੱਲ ਕਰੀਏ ਛਾਤੀ ਦੇ ਉੱਤੇ ਗੋਡਾ ਰੱਖ ਰਿਹਾ, ਤਾਂ ਇਹ ਗੁੰਡਾਗਰਦੀ ਵਿਖਾ ਰਹੇ। ਅੱਜ ਅਸੀਂ ਇੱਥੇ ਵੇਖੋ ਅੱਜ ਡਿਮਾਂਡਸ ਮੰਗਣ ਆਏ ਹਾਂ। ਸਾਡੀ ਯੂਨੀਅਨ ਮਤਲਬ ਜਿਹੜੀ ਟੈਟ ਪਾਸ ਯੂਨੀਅਨ ਸੀ, ਸਾਰੇ ਆਗੂ ਡਿਟੇਨ ਕਰ ਲਏ। ਸਾਰੇ ਆਗੂ ਡਿਟੇਨ ਕਰਕੇ ਇੱਕ ਪ੍ਰਚਾਰ ਆ ਜਿਹੜਾ ਉਹ ਗੰਦਾ ਪ੍ਰਚਾਰ ਕਰ ਲਿਆ। ਪ੍ਰਚਾਰ ਕੀ ਕਰ ਲਿਆ? ਤੁਸੀਂ ਸਾਡੇ ਕਾਂਸਟੇਬਲਾਂ ਨੂੰ ਕੀ ਵੱਡੇ ਚੱਕ ਵੱਡੇ। ਹੁਣ ਇਹ ਚੀਜ਼ ਪਿੱਛੇ ਸਾਜ਼ਿਸ਼ ਸਮਝਣ ਦੀ ਲੋੜ ਆ। ਅਸੀਂ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਆ ਇਹ ਕੋਈ ਛੋਟੀ ਚੀਜ਼ ਨਹੀਂ ਗੀ। ਇਹ ਚੀਜ਼ ਇਹ ਆ ਕਿ ਸਾਡੇ ਉੱਤੇ ਇਹਨਾਂ ਨੇ ਇਹ ਇਲਜ਼ਾਮ ਲਾਉਣੇ ਆ ਤੇ ਇਲਜ਼ਾਮ ਲੈ ਕੇ ਸਾਨੂੰ ਪਰਚਿਆਂ ਦੇ ਥੱਲੇ ਦੇਣਾ ਹੈ, ਔਰ ਪਰਚਿਆਂ ਦੇ ਥੱਲੇ ਦੇਣ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਧਰਨੇ ਜਿਹੜੇ ਨੇ ਉਹ ਇਹਨਾਂ ਬੰਦ ਕਰਨੇ ਆ ਔਰ ਡਿਕਟੇਟਰਸ਼ਿਪ ਵਾਲੀ ਜਿਹੜੀ ਪਾਲਿਸੀ ਆ ਉਹਨਾਂ ਤੇ ਕੰਮ ਕਰਨਾ।
ਹਾਲੇ ਤੇ ਬਈ ਚੋਣਾਂ ਜਿਹੜੀਆਂ 19 ਤਰੀਕ ਨੂੰ ਆ, ਪਰ ਹਾਲ ਅੱਜ 15 ਤਰੀਕ ਆ। ਪਰ ਕਿਵੇਂ ਦੇਖਦੇ ਹੋ ਵੀ ਆਹ ਜੋ ਕੁਝ ਪੁਲਿਸ ਵੱਲੋਂ ਅੱਜ ਕੀਤਾ ਗਿਆ, ਕੀ ਲੱਗਦਾ ਵੀ ਇਹਨਾਂ ਨੂੰ ਪਰਵਾਹ ਕੋਈ ਨਹੀਂ ਜਾਂ ਇਹਨਾਂ ਨੂੰ ਪਤਾ ਕਿ ਜਿੱਤੇ ਪਏ ਨੇ ਇਹ ਸਾਰਾ ਕੁਝ?
ਨਹੀਂ, ਮੰਨ ਲਓ ਵੇਖੋ, ਇੱਕ ਤਾਂ ਚੀਜ਼ ਹੁੰਦੀ ਕਿ ਜਿਹੜੀ ਸਰਕਾਰ ਦੀ ਮਸ਼ੀਨਰੀ ਹੁੰਦੀ ਆ, ਤਾਂ ਮਸ਼ੀਨਰੀ ਹਮੇਸ਼ਾ ਇਹ ਬਾਈ ਇਲੈਕਸ਼ਨ ਵਰਤਦੇ ਆ। ਤਾਂ ਬਾਈ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਇਹ ਹੁੰਦਾ ਕਿ ਸਾਡੇ ਕੋਲ ਸਾਰੀ ਮਸ਼ੀਨਰੀ ਸਾਡੇ ਹੱਥ 'ਚ ਆ, ਸਰਕਾਰਾਂ ਸਾਡੀਆਂ, ਮੀਡੀਆ ਸਾਡਾ, ਠੀਕ ਆ। ਤੁਹਾਡੇ ਵਰਗੇ ਚਲੋ ਆਪਾਂ ਗੱਲ ਕਰਦੇ ਹਾਂ ਕਿ ਧੰਨਵਾਦ ਕਰਦੇ ਕਿ ਜਿਹੜਾ ਇਹ ਸਰਕਾਰ ਦੇ ਉਲਟ ਲੋਕ ਪੱਖੀ ਮੀਡੀਆ ਤੁਸੀਂ ਖੜਾ ਕੀਤਾ, ਤਾਂ ਸਾਰਾ ਮੀਡੀਆ ਇਹਨਾਂ ਦਾ, ਮਸ਼ੀਨਰੀ ਇਹਨਾਂ ਦੀ, ਮਸ਼ੀਨਰੀ ਦੇ ਦਮ ਦੇ ਉੱਤੇ ਬਾਈ ਇਲੈਕਸ਼ਨ ਜਿੱਤ ਸਕਦੇ ਆ। ਕੋਈ ਵੱਡੀ ਚੀਜ਼ ਨਹੀਂ ਬਾਈ ਇਲੈਕਸ਼ਨ ਇਹਨਾਂ ਦਾ ਜਿੱਤਣਾ, ਪਰ ਕੀ 27 ਤਾਂ ਦੂਰ ਰਹੇ ਨਹੀਂ ਗਈ। ਤਾਂ ਉਸ ਸਮੇਂ ਫਿਰ ਕਿਹੜੇ ਮੂੰਹਾਂ ਨਾਲ ਪਿੰਡਾਂ 'ਚ ਆਉਣਗੇ? ਜਿਹੜੇ ਮੂੰਹਾਂ ਨਾਲ ਆਉਣਗੇ ਉਸੇ ਮੂੰਹਾਂ ਨਾਲ ਅਸੀਂ ਤਿਆਰ ਬੈਠੇ।
ਬਿਲਕੁਲ। ਲੁਧਿਆਣੇ ਦੇ ਲੋਕਾਂ ਲਈ ਕੀ ਸੁਨੇਹਾ ਤੁਹਾਡਾ?
ਲੁਧਿਆਣੇ ਦੇ ਲੋਕਾਂ ਦਾ ਸੁਨੇਹਾ ਇਹੋ ਹੀ ਆ ਕਿ ਸਰਕਾਰ ਦੇ ਝੂਠ ਨੂੰ ਫੜੋ। ਇਹ ਸਰਕਾਰ ਜਿਹੜੀ ਸਿੱਖਿਆ ਤੇ ਸਿਹਤ ਤੇ ਖੜੀ ਸੀ, ਤਾਂ ਆਪਾਂ ਵਾਰ-ਵਾਰ ਗੱਲ ਕਰਦੇ, ਕਹਿੰਦੀ ਸੀ ਨਾ ਕਿ ਅਸੀਂ ਸਿਹਤ ਦੇ ਉੱਤੇ ਖੜੇ ਆ, ਤਾਂ ਜਦੋਂ ਆਪਦਾ ਢਿੱਡ ਪੀੜ ਹੋਇਆ ਸੀ ਤਾਂ ਕਿਹੜੇ ਹਸਪੀਟਲਾਂ 'ਚ ਭੱਜਿਆ ਸੀ? ਪ੍ਰਾਈਵੇਟ ਹਸਪੀਟਲਾਂ 'ਚ ਭੱਜਿਆ ਸੀ ਨਾ। ਕਹਿੰਦਾ ਸੀ ਨਾ ਮੁਹੱਲਾ ਕਲੀਨਿਕ ਦੇ ਵਿੱਚ ਜਿੱਥੇ ਮੰਨ ਲਓ ਆਮ ਲੋਕ ਜਾਣਗੇ ਉੱਥੇ ਮੁੱਖ ਮੰਤਰੀ ਇਲਾਜ ਕਰਾਊਗਾ। ਜਿਹੜੇ ਦਾਣੇ ਮੰਨ ਲਓ ਜਿਹੜੇ ਘਰਾਂ 'ਚ ਆਉਂਦੇ ਆ, ਉਹ ਦਾਣੇ ਜਿੱਥੇ ਆਮ ਲੋਕ ਖਾਣਗੇ ਉਸੇ ਰੋਟੀ ਕਿਹੜੀ ਖਾਊਗਾ? ਭਗਵੰਤ ਮਾਨ ਖਾਊਗਾ। ਤਾਂ ਜਦੋਂ ਆਪਦੇ ਘਰੇ ਕੁੜੀ ਜੰਮੀ ਤਾਂ ਕਿਹੜੇ ਹਸਪੀਟਲ 'ਚ ਜੰਮੀ ਸੀ? ਪ੍ਰਾਈਵੇਟ ਜੰਮੀ ਸੀ ਨਾ। ਆਹ ਹਾਲਾਤ ਆ ਇਹਦਾ ਮੁਹੱਲਾ ਕਲੀਨਿਕ ਦਾ। ਅਸੀਂ ਜਾਣਾ ਹੈ ਪੈਰਾਸੀਟਾਮੋਲ ਖਾਣ ਵਾਸਤੇ ਕਿਉਂਕਿ ਸਾਡੇ ਕੋਲ ਪ੍ਰਾਈਵੇਟ ਹਸਪੀਟਲਾਂ ਵਿੱਚ ਜਾਣ ਵਾਸਤੇ ਪੈਸਾ ਨਹੀਂ, ਸਾਡੀਆਂ ਮਜਬੂਰੀਆਂ ਨੇ।
ਦੂਜੀ ਚੀਜ਼ ਜਿਹੜੀ ਅਸੀਂ ਗੱਲ ਕਰਦੇ ਇਸ ਸਰਕਾਰ ਦੀ, ਲੁਧਿਆਣੇ ਵਾਲੇ ਵਾਸਤੇ ਮੈਸੇਜ ਆ ਕਿ ਟੋਟਲੀ ਡਿਫਾਲਟਰ ਸਰਕਾਰ ਆ, ਹਰ ਮਸਲੇ ਤੇ ਡਿਫਾਲਟਰ ਸਰਕਾਰ ਆ। ਇਹਨਾਂ ਨੇ ਕਿਸਾਨਾਂ ਦੇ ਨਾਲ, ਛੋਟੀ ਦੁਕਾਨਦਾਰੀ ਨਾਲ, ਛੋਟੇ ਵਪਾਰੀਆਂ ਦੇ ਨਾਲ, ਵਿਦਿਆਰਥੀਆਂ ਨਾਲ, ਮਜ਼ਦੂਰਾਂ ਨਾਲ ਧੱਕਾ ਕੀਤਾ ਹੈ। ਇਹਨੂੰ ਧਿਆਨ ਦੇ ਵਿੱਚ ਰੱਖਿਓ ਔਰ ਇਹ ਇੱਥੋਂ ਬੁਰੀ ਤਰ੍ਹਾਂ ਇਲੈਕਸ਼ਨ ਹਰਾ ਦਿਓ ਔਰ ਇਹਨਾਂ ਦੇ ਕੇਜਰੀਵਾਲ ਨੂੰ ਫਿੱਟ ਕਰਨ ਵਾਲਾ ਸੁਪਨਾ ਵੀ ਤੋੜੋ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਓਕੇ।